ਪ੍ਰਭੂ ਉਹਨਾਂ ਉਹਨਾਂ ਦਾ ਬਿਲਕੁਲੋ ਹੱਕ ਬੰਦਾ ਉਹਨਾਂ ਦਾ ਕਿਉਂਕਿ ਜਿਹੜੇ ਲੋਕ ਇਹਨਾਂ ਪਿੰਡਾਂ ਚ ਰਹਿੰਦੇ ਆ ਉਹ ਚਾਹੁੰਦੇ ਆ ਕਿ ਉਹਨਾਂ ਦੀ ਵੀ ਇੱਕ ਜਿਹੜੇ ਜੀਵਨ ਉਹ ਸਹੀ ਹੋਵੇ ਕਿਉਂਕਿ ਇਹ ਤਾਂ ਪਾਣੀ ਨੂੰ ਰੋਕਣ ਦੇ ਲਈ ਬੰਨ ਲਾੜੇ ਜੇ ਪੱਕਿਆਂ ਤਰੀਕੇ ਨਾਲ ਤੰਮ ਕਰਨੇ ਸਰਦਾਰਾਂ ਦੇ ਕੰਮ ਆ ਔਰ ਇਹ ਜਰੂਰ ਮੱਭਾਈ ਉਹਨੂੰ ਸੇਵਾ ਕਰਦੇ ਹੀ ਹੈ ਬਾਦ ਅਸੀਂ ਇਹ ਮੁੱਦੇ ਉੱਪਰ ਚੱਕਾਂਗੇ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਦੱਸਾਂਗੇ ਕਿ ਇੱਥੇ ਹਰ ਸਾਲੇ ਕੰਮ ਹੁੰਦਾ ਹੈ ਜੇ ਇੱਥੇ ਦਾ ਕੋਈ ਪੱਕਾ ਬਰ ਬੰਦ ਕਰਨਾ ਤੇ ਤਾਂ ਕਿ ਜਰਾ ਇਸ ਤਮਨ ਨਾ ਹੋਵੇ ਇਹ ਉਹ ਪਿੰਡ ਨੇ ਜਿਨ੍ਹਾਂ ਨੂੰ 2023 ਦੇ ਵਿੱਚ ਹੀ ਮਾਰ ਬੱਜੀ ਹਾਲੇ ਉੱਭਰੇ ਨਹੀਂ ਸੀ ਇੱਕ ਕਿਸਾਨ ਮੇਰੇ ਉਹ ਕਹਿੰਦੇ ਜੀ 2 ਲੱਖ ਲਾ ਕੇ ਜਿਹੜੀ 23 ਦੇ ਵਿੱਚ ਮਿੱਟੀ ਰੁੜੀ 2 ਲੱਖ ਲਾ ਕੇ ਮਿੱਟੀ ਭਰੀ ਹੁਣ ਫੇਰ ਉਹੀ ਕੰਮ ਹੋ ਗਿਆ ਯਾਨੀ ਲੱਖਾਂ ਦੇ ਕਰਜ਼ੇ ਥੱਲੇ ਕਿਸਾਨ ਪਹਿਲਾਂ ਹੀ ਆ ਪਰ ਉਹਨਾਂ ਵਾਸਤੇ ਜਿਹੜੇ ਦੋ ਰਾਜ ਸਭਾ ਮੈਂਬਰ ਘਰੇ ਖਾਸ ਤੌਰ ਤੇ ਗਵਰਨਰ ਦੇ ਅੱਗੇ ਡਿਮਾਰਟ ਕਰਨੀ ਬਣਦੀ ਹੈ ਕਿ ਲੋਕ ਜਿਹੜੇ ਨੇ ਖਾਸੇ ਓਕੇ ਦੇ ਬਿਲਕੁਲ ਕਰਾਂਗੇ ਜੀ ਮੈਂ ਬਾਬਾ ਜੀ ਨੂੰ ਮੈਂ ਹਮੇਸ਼ਾ ਦੇਖਿਆ ਕਿ ਜਿੱਥੇ ਲੋੜ ਹੁੰਦੀ ਹੈ ਉੱਥੇ ਪਹੁੰਚਦੇ ਹੈ ਕੰਮ ਕਰਦੇ ਹੈ ਇਹ ਆਪਣੇ ਨਿੱਜੀ ਤੌਰ ਤੇ ਕਰਦੇ ਬਹੁਤ ਵੱਡੀ ਇਹਨਾਂ ਨਾਲ ਟੀਮ ਜੁੜਦੀ ਹੈ ਬਹੁਤ ਲੋਕ ਆਪਰਾ ਦੂਰੋਂ ਦੂਰੋਂ ਆਏ ਹੈ ਸੇਵਾ ਕਰਨ ਲਈ ਬੜੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੇ ਬੰਨ ਨਾ ਇਹ ਪੱਕੀਆਂ ਤੌਰ ਤੇ ਲਾਏ ਜਾਣ ਤਾਂ ਕਿ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਆਪਣੇ ਪੰਜਾਬ ਵਾਸੀਆਂ ਨੂੰ ਇਹ ਮੁਸ਼ਕਲਾਂ ਤੋਂ ਮੁਝਣ ਲਈ ਉਹਨੂੰ ਤਿਆਰੀ ਜਰੀਏ ਪੂਰੀ ਤਰੀਕੇ ਨਾਲ ਹੋਣੀ ਚਾਹੀਦੀ ਹੈ ਔਰ ਇਹ ਨਹੀਂ ਕਿ ਹਰ ਸਾਲ ਹੀ ਇਦਾਂ ਹੀ ਕੰਮ ਹੋਵੇ ਕਿ ਜਿਹੜਾ ਉਹਨਾਂ ਦੇ ਪਹਿਲਾਂ ਹੀ ਉਹ ਨੁਕਸਾਨ ਚ ਚੱਲ ਰਹੇ ਆ ਉਹਨੂੰ ਫੇਰ ਇਦਾਂ ਦੀ ਮਾਰ ਪੈ ਜਾਵੇ ਸੀਐਲ ਸਾਹਿਬ ਨਾਲ ਵੀ ਰਾਤ ਦਾ ਸਾਥ ਰਹੇ ਬਿਲਕੁਲ ਕਰਾਂਗੇ ਜੀ ਇਸ ਵਾਰੇ ਬਿਲਕੁਲ ਕਰਾਂਗੇ ਕਿ 2 ਸਾਲ ਪਹਿਲਾਂ ਵੀ ਇੱਥੇ ਇਦਾਂ ਹੀ ਹਾਲ ਹੋਏ ਸੀਗੇ ਕਿ ਸਾਲ ਫੇਰ ਦੇਖਦੇ ਆ ਉਹੋ ਜਿਹਾ ਹਾਲ ਆ ਤੇ ਜਿੱਦਾਂ ਅਸੀਂ ਇਹਨੇ ਚੰਗੇ ਇਸ਼ਾਰੇ ਕਰਨੇ ਆ ਇਹ ਬੁੱਧ ਉਦਰੀਏ ਜਗਾ ਤੇ ਕਰਨੇ ਆ ਜਿੱਥੇ ਅਸੀਂ ਬੱਚੇ ਹੋਏ ਪਾਣੀ ਦੀ ਮਾਰ ਤੋਂ ਅਸੀਂ ਕਿਉਂ ਨਾ ਇਹਨਾਂ ਨੂੰ ਵੀ ਇਦਾਂ ਦੀ ਫੈਸਿਲਿਟੀ ਪ੍ਰਦਾਨ ਕਰੀਏ ਜਿੱਥੇ ਇਹ ਪਾਣੀ ਦੀ ਮਾਰ ਤੋਂ ਬਚ ਸਕਣ ਬਿਲਕੁਲ ਬਾਬੇ ਤੁਸੀਂ ਤਾਂ ਵਾਤਾਵਰਣ ਪ੍ਰੇਮੀ ਦੇ ਨਾਮ ਤੇ ਹੋ ਸਾਡਾ ਉਦੋਂ ਬਾਅਦ ਦੀ ਜ਼ਿੰਮੇਵਾਰੀ ਤੁਹਾਡੀ ਹੋਰ ਬਾਅਦ ਚੜੀਆਂ ਪਾਣੀ ਸੁੱਟਣਾ ਉਸ ਵੇਲੇ ਕਿਉਂਕਿ ਵੱਡਾ ਨੁਕਸਾਨ ਹੋ ਹੀ ਹੋਵੇਗਾ ਅਸੀਂ ਹਮੇਸ਼ਾ ਅੱਗੇ ਵੀ ਨਾਲ ਖੜੇ ਹਾਂ ਵੀ ਖੜਾਂਗੇ ਇਥੋਂ ਉੱਪਰ ਕਰ ਸਕਦੇ ਹਾਂ ਜੀ ਸਰਕਾਰ ਨੂੰ ਵੀ ਕੱਲ ਵੀ ਅਸੀਂ ਲੈਟਰ ਲਿਖਿਆ ਸੀ ਸਰਕਾਰੀ ਕਾਉਨਸਲ ਉਪਰ ਤੋਂ ਮੰਤਰੀ ਨੂੰ ਫਿਰ ਨੇ ਵੀ ਹੈਲਪ ਕਰਵਾਉਣ ਪਰ ਮੰਤਰੀ ਨੂੰ ਵੀ ਚਾਹੀਦਾ ਕਿ ਕਿਉਂਕਿ ਸਾਡੇ ਦੂਸਰੇ ਜਿਹੜੇ ਆ ਕੇ ਰਾਜਸਥਾਨ ਤੇ ਹਰਿਆਣਾ ਨੂੰ ਵੀ ਚਾਹੀਦਾ ਉਹ ਪਾਣੀ ਤਾਂ ਹੁਣ ਪਾਣੀ ਵਧੂ ਆ ਲਾਲਨ ਸਾਡੇ ਕੋਲੋਂ ਇਹ ਇਹ ਲੋਕ ਮੱਝਾ ਪਰ ਇਹਨਾਂ ਦਿਨਾਂ ਚ 24 ਰਾਜੇ ਬੰਦ ਕਰ ਲੈਂਦੇ ਆ ਆਪਣੇ ਰੋਲੋ ਨਹੀਂ ਇਹਨਾਂ ਵੀ ਪਾਣੀ ਸਾਡੇ ਕੋਲ ਪਾਣੀ ਦੀ ਘਾਟ ਨਹੀਂ ਪਰ ਜਦੋਂ ਪਾਣੀ ਦੀ ਲੋੜ ਹੁੰਦੀ ਆ ਉਦੋਂ ਸਾਰੇ ਵਾਅਦੇ ਮਾਰਦੇ ਆ ਰੋਣ ਵਾਸਤੇ ਪੰਜਾਬ ਆ ਕੋਣੋ ਰੁੱਪਣਾ ਆ ਕੇ ਜਿਹੜੇ ਆ ਕੇ ਸੱਤ ਲੋਕ ਆ ਇਹ ਮੜੀ ਗੱਲ ਆ ਪਾਣੀ ਨੂੰ ਹਨ ਵੀ ਸਾਫ ਕਰਨਾ ਚਾਹੀਦਾ ਇਹਨਾਂ ਜਿਹੜੇ ਡੁੱਬੇ ਹੋ ਲੋਕਾਂ ਨੂੰ ਉਹਨਾਂ ਨੂੰ ਮਦਦ ਠੀਕ ਹੈ